ਪੁਲਿਸ ਵਾਲਿਆਂ ਨੇ ਪੂਰੀ ਜ਼ੁਲਮ ਦੀਆਂ ਹੱਦਾਂ ਲਾ ਦਿੱਤੀਆਂ ਨੇ। ਕਿਸ ਤਰ੍ਹਾਂ ਦੇਖੋ, ਇਸ ਬੱਚੇ ਨੂੰ ਕੇਸਾਂ ਤੋਂ ਫੜ ਕੇ ਧੋਇਆ ਜਾ ਰਿਹਾ ਹੈ, ਉਹਦੇ ਉੱਤੇ ਡੰਡਿਆਂ ਦੀ ਬਰਸਾਤ ਕੀਤੀ ਜਾ ਰਹੀ ਹੈ। ਇੱਕ ਅੰਮ੍ਰਿਤਧਾਰੀ ਕੇਸਾਧਾਰੀ ਬੰਦੇ ਨੂੰ ਇਸ ਤਰ੍ਹਾਂ ਕੇਸਾਂ ਤੋਂ ਫੜ ਕੇ ਘੜੀਸਣਾ ਤੇ ਉਹਦੇ ਉੱਤੇ ਡੰਡਿਆਂ ਦੀ ਬਰਸਾਤ ਕਰਨਾ, ਇਹ ਕਿੱਥੋਂ ਦਾ ਕਾਨੂੰਨ ਹੈ? ਜੇ ਕੋਈ ਆਮ ਬੰਦਾ ਕਾਨੂੰਨ ਤੋੜਦਾ ਤਾਂ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ, ਉਹਨੂੰ ਕਾਲ ਕੋਠੜੀ ਅੰਦਰ ਤਾੜ ਦਿੱਤਾ ਜਾਂਦਾ ਹੈ। ਪਰ ਜਦੋਂ ਕਾਨੂੰਨ ਦੇ ਰਖਵਾਲੇ ਕਾਨੂੰਨ ਤੋੜਦੇ ਨੇ ਤਾਂ ਇਹਨਾਂ ਦਾ ਕੀ ਸਲੂਕ ਹੋਣਾ ਚਾਹੀਦਾ ਹੈ? ਇਹਨਾਂ ਨੂੰ ਕੀ ਹੱਕ ਹੈ ਕਿ ਇਹ ਕਿਸੇ ਕੇਸਾਧਾਰੀ ਇਨਸਾਨ ਦੇ ਕੇਸ ਫੜ ਕੇ ਉਹਨੂੰ ਧੂਣ, ਕੇਸਾਂ ਫੜ ਕੇ ਉਹਨੂੰ ਕੁੱਟਣ, ਉਹ ਵੀ ਜਿਹੜਾ ਆਪਣੀ ਰੱਖਿਆ ਕਰ ਰਿਹਾ ਸੀ, ਆਪਣੀ ਆਤਮ ਰੱਖਿਆ ਕਰ ਰਿਹਾ ਸੀ ਇੱਕ ਜਾਨਵਰ ਤੋਂ, ਇੱਕ ਕੁੱਤੇ ਤੋਂ।
ਅੱਜ ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ, ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ।
ਇਹ ਮਾਮਲਾ ਸੁਣਨ 'ਚ ਆਇਆ ਹੈ ਕਿ ਇਹ ਮੁੱਖ ਮੰਤਰੀ ਹੈ ਜਿਹੜਾ ਕਿ ਪਹਿਲਾਂ Sony maan ਹੋਰਾਂ ਨਾਲ ਗਾਣਿਆਂ ਵਿੱਚ ਆਇਆ ਸੀਗਾ। ਇਸ ਬੰਦੇ ਨੇ ਆਪਣੀ ਆਤਮ ਰੱਖਿਆ ਕਰਨ ਲਈ ਕੁੱਤੇ ਨੂੰ ਭਜਾਉਣ ਲਈ ਕੋਈ ਸ਼ਸਤਰ ਚੱਕਿਆ, ਜਿਹਦੇ ਕਰਕੇ ਕੁੱਤਾ ਜਿਨ੍ਹਾਂ ਦਾ ਸੀ ਪੁਲਿਸ ਵਾਲਿਆਂ ਨੂੰ ਸੱਦ ਲਿਆ ਤੇ ਪੁਲਿਸ ਵਾਲਿਆਂ ਨੇ ਪਿਆਰ ਨਾਲ ਸਮਝਾਉਣ ਦੀ ਬਜਾਏ ਇਸ ਬੰਦੇ ਨੂੰ ਕਿਵੇਂ ਕੇਸਾਂ ਤੋਂ ਫੜ ਕੇ ਉਹਨੂੰ ਧੋਇਆ ਜਾ ਰਿਹਾ, ਉਹਨੂੰ ਕੁੱਟਿਆ ਜਾ ਰਿਹਾ ਕਿੰਨੀ ਬੇਰਹਿਮੀ ਨਾਲ।
ਬੇਅਦਬੀ ਹੋਈ ਕੇਸਾਂ ਦੀ, ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ।
ਇਹ ਹੈ Punjab ਦਾ ਕਾਨੂੰਨ, ਜਿਹੜਾ ਡਰੱਗ ਸਮਗਲਰਾਂ ਨੂੰ ਨਹੀਂ ਫੜਦਾ, ਜਿਹੜਾ ਚੋਰਾਂ ਨੂੰ ਨਹੀਂ ਫੜਦਾ, ਪਰ ਕੋਈ ਮੰਦਬੁੱਧੀ ਜੇਕਰ ਇਹ ਆਪਣੀ ਆਤਮ ਰੱਖਿਆ ਵਾਸਤੇ ਕੋਈ ਕਦਮ ਚੁੱਕਦਾ ਤਾਂ ਉਹਨੂੰ ਇਹ ਧੂ ਘੜੀਸਦਾ। ਕਿਸੇ ਕੇਸਾਧਾਰੀ ਇਨਸਾਨ ਨੂੰ ਕੇਸਾਂ ਤੋਂ ਫੜ ਕੇ ਐਦਾਂ ਧੂਣਾ ਕਿੱਥੋਂ ਤੱਕ ਸਹੀ ਹੈ, ਇਹ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਇਹਨਾਂ ਪੁਲਿਸ ਵਾਲਿਆਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਇਹ ਵੀ ਕਮੈਂਟ ਬਾਕਸ ਵਿੱਚ ਦੱਸੋ। ਤੇ ਇਹਦੇ ਵਾਸਤੇ ਸਾਨੂੰ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਸਾਡੇ ਆਪਦੇ ਘਰ Punjab ਦੇ ਅੰਦਰ ਜੇਕਰ ਐਦਾਂ ਹੋਣ ਲੱਗ ਗਿਆ ਤੇ ਅਸੀਂ ਫਿਰ ਕਿੱਥੇ ਜਾ ਕੇ ਰਵਾਂਗੇ? ਇਹ ਇੰਨਾ ਤਸ਼ੱਦਦ ਕਿੱਥੋਂ ਦੀ ਸਹੀ ਗੱਲ ਹੈ?